ਸਾਲ ਲਾ ਆਉਂਦੇ ਆ।
ਉੱਥੇ ਤੇਰੇ ਦੱਸ ਦੇ ਕੇ ਇੱਕ ਹੈਗਾ ਉੱਥੇ, ਇੱਕ ਦੋ।
ਹੈਗੇ ਆ।
ਇੱਕ ਵਧੀਆ ਦੇ ਸਾਲ, ਘਰੇ ਲਾਉਣਾ ਆਪਾਂ ਨੇ।
ਅੱਛਾ।
ਹਾਂ।
ਕਿਹੜਾ ਲਾਈਏ? ਪਿਲਕਣ ਨਹੀਂ ਲਾਉਣਾ?
ਫਿਰ ਕੋਈ ਦੇ ਦੇ ਬੂਟਾ ਇਹੋ ਜਿਹਾ ਦੇ ਜਿਹੜਾ ਮੈਨੂੰ ਘਰੇ ਲਾਉਣਾ ਪਰੇ ਸੜਕ ਤੇ, ਤੈਨੂੰ ਮੈਂ ਦੱਸਦੀ ਗੱਲ।
ਅੱਛਾ।
ਹਾਂ।
ਜਿਹੜਾ ਪਹਿਲਾਂ ਵਾਲਾ ਸੀ ਉਹ ਲਾਤਾ?
ਲੱਗ ਗਏ, ਨਿੰਬੂ ਵੀ ਲੱਗਣ ਲੱਗ ਗਏ, ਫੁੱਲ ਵੀ ਲੱਗੇ, ਦੋ ਬੂਟੇ ਉਹ ਵੀ ਚੱਲ ਪਏ।
ਅੱਛਾ।
ਹਾਂ।
ਦੇਖ ਕੇ ਆਊਂ ਮੈਂ।
ਦੇਖ ਆਈਂ ਤੂੰ, ਸਰ੍ਹੋਂ ਦੇ ਵਿੱਚ ਸਾਰਾ ਕੁਝ ਲੱਗੇ ਪਏ ਨੇ, ਪਾਲਾ ਮਾਰਿਆ ਨਹੀਂ।
ਅੱਛਾ।
ਇੱਕ ਮੈਨੂੰ ਆਹ ਦੇ ਦੇ ਘਰੇ ਬੂਟਾ ਲਾਉਣ ਨੂੰ, ਕਦੋਂ ਦੇ ਕੇ ਜਾਏਂਗਾ ਜਾਂ ਮੈਂ ਆਵਾਂ ਉੱਥੇ ਤੇਰੇ ਕੋਲ?
ਆ ਜੀਂ, ਕੱਲ੍ਹ ਨੂੰ ਆ ਜੀਂ।
ਕਿਹੋ ਜਿਹੇ ਵੇਲੇ?
ਸਵੇਰੇ ਆ ਜੀਂ।
ਦੁਪਹਿਰੇ?
ਸਵੇਰੇ ਸਵੇਰੇ ਸੁਨੇਹਾ।
ਕਿਹੋ ਜਿਹੇ ਵੇਲੇ?
ਕੀ ਕਹਿੰਦੇ ਹੁੰਦੇ, ਤੜਕੇ ਆ ਜੀਂ।
9 ਵਜੇ?
ਹਾਂ।
ਬਸ ਚੰਗਾ। ਬੂਟਾ ਇਹੋ ਜਿਹਾ ਦੇ ਘਰੇ ਸਾਲ ਇਹਦਾ ਸੋਹਣਾ ਲੱਗੇ। ਮੈਂ ਸੜਕ ਦੇ ਉੱਤੇ ਲਾਉਣਾ ਹੈ।
ਲਾ ਦੇ, ਉਹ ਤੇ ਦੁਕਾਨਾਂ ਕੱਢ ਲਈਆਂ?
ਹਾਂ, ਕੰਧ ਕੱਢੀ ਜਾਂਦੇ ਆ। ਉਹ ਦੁਕਾਨਾਂ ਵੀ ਹੁਣ ਪਾਉਣੀਆਂ ਨੇ, ਉਹ ਤੇ ਬੂਟਾ ਇਹੋ ਜਿਹਾ ਲਾਉਣਾ ਵਿਹੜੇ 'ਚ।
ਅੱਛਾ।
ਇੱਕ ਦਿਨ ਮੈਂ ਹੋਰ ਦੱਸ ਗਿਆ।
ਹਾਂ।
ਬੂਟਾ ਮੈਨੂੰ ਇਹੋ ਜਿਹਾ ਦੇਣਾ। ਹਾਂ। ਉਹ ਦੱਸਿਆ ਮੈਨੂੰ ਕਿਸੇ ਬੰਦੇ ਨੇ, ਕਹਿੰਦਾ ਦੇਊਗਾ ਤੈਨੂੰ ਆਪੇ।
ਅੱਛਾ।
ਹਾਂ, ਸ਼ੌਂਕ ਨਾਲ ਕਹਿੰਦਾ ਪਾਲ ਦੇ ਬੂਟੇ।
ਹਾਂ।
ਉੱਥੇ ਆਪਾਂ ਉਹ ਕਰ ਲਾਂਗੇ, ਲਾ ਲਾਂਗੇ ਬੂਟੇ, ਹੈਂ।
ਚੱਲ ਠੀਕ ਆ ਫਿਰ। ਅੱਜ ਚਿੜੀ ਦਿਵਸ ਸੀ।
ਹੈਂ?
ਚਿੜੀ ਦਿਵਸ ਸੀ ਅੱਜ, ਅਸੀਂ 1000 ਆਲ੍ਹਣਾ ਲਾਤਾ।
ਅੱਛਾ, ਵਧੀਆ ਬਾਈ, ਤੇਰੇ ਤਾਂ ਕੱਲ੍ਹ ਵੀ ਤੁਹਾਡੀ ਗੱਲ ਚੱਲੀ ਸੀ।
ਹਾਂ। ਅੱਛਾ।
ਬਾਹਰ ਤੁਹਾਡੀ ਇਹੋ ਜਿਹੀ ਗੱਲ ਨਹੀਂ ਹੈਗੀ।
ਤੇਰੇ ਕਰਕੇ ਚੜ੍ਹਾਈ ਹੈ।
ਹੈਂ?
ਤੇਰੇ ਕਰਕੇ।
ਨਹੀਂ ਯਾਰ, ਫਿਰ ਵੀ ਥੋੜ੍ਹਾ ਫਰਕ ਆ।
ਅਸੀਂ ਵੱਡੇ ਤੁਹਾਡੇ ਕਰਕੇ ਆ।
ਹੈਂ?
ਤੁਹਾਡੇ ਕਰਕੇ ਵੱਡੇ ਆ।
ਨਹੀਂ ਯਾਰ, ਫਿਰ ਵੀ ਸੁਣੀ, ਤੂੰ ਸਾਡੀ ਇੱਜ਼ਤ ਕਰਦੇ ਹੋ।
ਅੱਛਾ।
ਮੰਗਲ ਵੀ ਆਖਦਾ ਹੁੰਦਾ ਵਿਚਾਰਾ।
ਹਾਂ।
ਇੱਕ ਮੇਰੀ ਗੱਲ ਸੁਣ ਲੈ, ਬੂਟਾ ਮੈਨੂੰ ਇਹੋ ਜਿਹਾ ਦੇਈਂ।
ਹਾਂ।
ਆਪਾਂ ਜਾਂ ਤਾਂ ਫੁੱਲ ਲੱਗਣ, ਨਾ ਸੋਹਣਾ ਲੱਗੇ, ਆਪਾਂ ਇੱਥੇ ਲਾਉਣੀ ਦਰੇ ਤੇ ਆ।
ਠੀਕ ਹੈ, ਠੀਕ ਹੈ।
ਹਾਂ, ਦੋ ਦੇ ਦੇ।
ਹਾਂ।
ਜਾਂ ਇੱਕ ਜਾਂ ਦੋ।
ਬਸ, ਚਾਹੇ 10 ਲੈ ਲਈਂ।
10 ਨਹੀਂ ਕਰਨੇ, ਆਪਾਂ ਨੇ ਘਰੇ ਹੀ ਲਾਉਣਾ ਵਿਹੜੇ 'ਚ ਬਸ।
ਅੱਛਾ, ਚੱਲ ਠੀਕ ਹੈ, ਦੇ ਦੇ।
ਜਦੋਂ ਮਰਜ਼ੀ।
ਹੋਰ ਠੀਕ ਹੈ?
ਕਰੀਂ।
ਹਾਂ।
ਕੱਲ੍ਹ ਨੂੰ ਮੈਨੂੰ 9 ਕੁ ਵਜੇ ਮੈਂ ਆਊਂ ਤੇਰੇ ਕੋਲ ਯਾਰ।
ਬਾਜੀ, ਹਾਂ ਜੀ।
ਜਾਂ ਤਾਂ ਤੂੰ ਆਏਗਾ ਡੇਅਰੀ ਚ ਆਉਣਾ, ਮਗਰ ਤਾਂ ਲਈ ਯਾਰ।
ਕੋਈ ਗੱਲ ਨਹੀਂ।
ਹਾਂ, ਕੋਈ ਚੰਗਾ, ਠੀਕ ਹੈ।
ਹਾਂ।
ਬਾਬਾ।